ਬਾਈ ਹਜ਼ਾਰ ਕਰਤਾ।
ਉਹ ਨਹੀਂ।
ਵਾਹ ਚੱਕ ਓਏ ਤੇਈ ਦੀ ਤੇਈ ਦੀ ਚੱਕ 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 ਲੈ।
ਉਹ ਨਹੀਂ ਕਾਸਗਾ
ਉਹ ਚੱਕ ਲੈ ਯਾਰ ਕਮਾਲ ਕਰਦਾ ਹੈ।
ਨਹੀਂ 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 ਮੈਂ ਨਹੀਂ ਦਿੰਦਾ ਯਾਰ ਫੜ ਪੈਸੇ
ਉਹ ਚੱਕ ਚੱਕ ਹੁਣ ਉਹ ਚੱਕ ਲੈ ਹੁਣ। ਮੌਕਾ ਚੱਕ ਲੈ ਚੱਕ ਲੈ।
ਉਹ ਨਹੀਂ।
ਤੇਈ ਹਜ਼ਾਰ ਲਾਤਾ ਭਾਈ ਤੈਨੂੰ ਮੈਂ ਨਾ ਬਹੁਤ ਹੈ ਯਾਰ ਹੁਣ ਨਾ ਇਹ ਨੀ ਮੇਰਾ ਮਾਨ ਨਾ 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 ਸਹੀ ਹੈ ਉਹ ਸਹੀ ਆ ਉਹ ਨਗਦ ਰੁਪਈਆ ਉਰੀ ਦਿੰਨੇ ਆ ਯਾਰ 23000 ਦੀ ਹੋ ਗਈ 23000 ਦੀ ਹੋ ਗਈ ਨਾ।
ਨਾ ਨਾ ਮੈਂ ਨਹੀਂ ਦਿੰਦਾ ਇਹਨੂੰ ਘੱਟ ਉਹ ਨਹੀਂ ਮੈਂ ਨਹੀਂ ਦਿੰਦਾ। ਉਹ ਮੈਂ ਨਹੀਂ ਦਿੰਦਾ 23000 ਵਾਹ ਬਈ ਵਾਹ ਮੈਂ ਨਹੀਂ 35 ਤੋਂ ਨਾ ਮੈਂ ਤਾਂ ਇੱਕ ਪੰਜੀ ਵੀ ਨਹੀਂ ਘੱਟ ਦਿੰਦਾ ਯਾਰ। ਮੈਂ ਨਹੀਂ 45 ਤੋਂ ਘੱਟ ਦਿੰਦਾ।
ਨਾ ਨਾ ਐ ਨਾ ਕਰ
ਨਾ ਨਾ ਨਾ। ਲੈ। 45 ਤੋਂ ਮੈਂ ਨਹੀਂ ਘੱਟ ਦਿੰਦਾ ਇਹ ਚੱਕੋ ਤਾਰੇ ਪੈਸੇ।
ਲੈ ਵੀ ਆਹ ਧਰਤੇ ਬਾਬੇ ਨੇ ਪੈਸੇ।
ਉਹ ਲੈ ਲੈ
ਉਹ ਨਹੀਂ ਮਹਾ ਬਾਈ।
ਲੈ ਵੀ ਬਾਬਾ ਵੀ ਅੜ ਗਿਆ।
ਨਾ ਵੇਚਣ ਦੇ ਯਾਰ 25 ਤੋਂ ਪਹਿਲੀ ਲੱਗਿਆ ਹੋਇਆ ਤੇ ਹੁਣ ਤੈਨੂੰ 2000 ਘੱਟ ਕੇ ਦੇਊਂਗਾ ਹੈਂ। ਹਾਂ ਫਿਰ। ਮੈਂ ਭਾਗ ਲੋ ਆ।
ਕਰੂਗਾ ਗੇਮਾ ਗੇਮਾ ਆ ਗਿਆ ਫਿਰ ਹੁਣ।
ਨਹੀਂ ਭਾਗ ਲਾ ਫਿਰ
ਕਿਹੜੇ ਉਹ ਬਾਬੇ ਨੇ 25 ਲਾਇਆ ਸੀ? ਉਹ ਬਾਬੇ ਨੇ ਲਾਇਆ ਸੀ 25
ਹੈ? ਹਾਂ ਆ ਬੈਠੇ ਪੁੱਛ ਲੈ ਮੂੰਹ ਤੇ।
ਠੀਕ ਆ ਕਿੰਨੀਆਂ ਮੰਡੀਆਂ ਪਹਿਲਾਂ ਲਾਇਆ ਸੀ ਬਾਬਾ? ਦੋ ਤਿੰਨ ਮੰਡੀਆਂ ਪਹਿਲਾਂ ਲਾਏ ਸੀ ਨਾ ਜਿਹਦੇ ਉਹਦੇ ਆਏ ਸੀਗੇ।
ਮੈਂ ਪਿਛਲੀ ਮੰਡੀ ਨਹੀਂ ਆਇਆ ਉਦੋਂ ਜਦੋਂ ਬੱਕਰੀ ਗਈ ਆ ਨਾਲ ਜਦੋਂ ਮੇਰਾ ਮੋਬਾਈਲ ਡਿੱਗਿਆ ਉਦੋਂ ਲਾਇਆ 25 ਹਾਂ ਮੋਬਾਈਲ ਡਿੱਗਿਆ।
ਅੱਛਾ। ਠੀਕ ਆ ਕਿੰਨੇ ਮਹੀਨਿਆਂ ਦੇ ਨੇ ਬੱਚੇ ਬਾਬਾ? ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ
ਬੱਚੇ ਤੋਂ ਯਾਰ ਤਿੰਨ ਤਿੰਨ ਮਹੀਨਿਆਂ ਦੇ ਲਵੇ ਲੱਗ ਰਹੇ ਐ ਵੱਧੇ ਬਈ ਜੋੜਵੇ ਘੱਟ ਨਹੀਂ ਹੈਗੇ।
ਠੀਕ ਆ ਠੀਕ ਆ। ਲੈ ਬਈ। ਠੀਕ ਆ ਲੈ ਬਈ। ਦਿਖਾਈ ਬੋਣੇ ਕਿਹੜੇ ਕਿਹੜੇ ਨੇ ਬਈ?
ਇੱਕ ਤਾਂ ਆਹ ਹੈ ਜੀ।
ਠੀਕ ਆ ਇੱਕ ਆਹ ਹੈਗਾ ਨਾ।
ਇੱਕ ਆਹ ਹੈ ਜੀ
ਠੀਕ ਆ।
ਇਹ ਆ ਬੱਕਰਾ ਜੀ ਉਹ ਦੋ ਪੱਠਾਂ ਨੇ।
ਇੱਕ ਆ। ਦੋ ਪੱਠਾਂ ਨੇ ਇੱਕ ਬੱਕਰਾ ਹੈਗਾ ਨਾ।
ਹਾਂਜੀ
ਠੀਕ ਆ ਚਾਰ ਨਗ ਹੋ ਗਏ ਟੋਟਲ ਠੀਕ ਆ।
ਵੱਡੀ ਬੱਕਰੀ ਹੈ ਨਾਲ ਨਾ
ਠੀਕ ਆ। ਨਾ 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 ਆਹ ਤਿੰਨੇ।
ਅੱਛਾ ਉਹ ਬੱਚਾ ਇੱਕ ਉਹ ਬੈਠਾ ਲਵੇ ਉਹ ਲਵੇ
ਲੈ ਬਈ। ਮਤਲਬ 45000 ਰੁਪਏ ਮੰਗਿਆ ਸੀ ਹਨਾ ਬਾਬੇ ਨੇ।
45 ਮੰਗਿਆ ਜੀ ਤੇ 23000 ਰੁਪਇਆ ਲੱਗ ਲਿਆ
23000 ਲੱਗ ਗਿਆ 25 ਪਹਿਲਾਂ ਲੱਗਿਆ ਹੋਇਆ ਹੈ।
25 ਲੱਗ ਲਿਆ।
ਠੀਕ ਆ ਬਈ ਦੇ ਸਕਦੇ ਹੋਗੇ ਦੇਖਦੇ ਆ
ਪਹਿਲੀ ਮੰਡੀ 25 ਲੱਗਿਆ ਸੀ ਹੁਣ 23 ਲੱਗਿਆ ਹੈਗਾ।
ਹੁਣ 23 ਲੱਗਿਆਗਾ। ਠੀਕ ਆ ਅੜ ਗਿਆ ਬਾਬਾ ਵੀ ਹਨਾ।
ਅੜ ਗਿਆ ਅੜ ਗਿਆ ਬਣ ਜੂ ਕੰਮ।
ਬਣ ਜਾਊਗਾ ਹੌਲੀ ਹੌਲੀ। ਠੀਕ ਆ ਬਾਕੀ ਦੇਖਦੇ ਆ ਬਈ ਕੀ ਬਣਦਾ ਸੌਦੇ 'ਚ।
ਜਿਹੜਾ ਦਾ।
ਵੀ ਮਾਲਕ ਆ ਗਿਆ ਮੰਡੀ ਦਾ ਹੁਣ ਜੱਗੀ ਕਰਾ ਦੇ ਜੱਗੀ।
ਕਾਲੀ ਉਹਨੇ ਦੇਈ ਆ ਉਹ ਬੱਕਰੀ ਕੀ ਹੈ ਇਹ ਜਿਹੜੀ ਆ ਬੱਕਰੀ ਲਹਿਰੇ ਠਾਣਾ ਇਸੇ ਬੱਕਰੀ ਦੀ ਪੱਠ ਹੈ ਆ
ਕਰਾਉਣਾ ਬਈ ਕਰਾਉਣਾ ਤਾਇਆ। ਬੀੜੀ ਬਾਅਦ ਚ ਵੀ ਦੱਸ। ਕਿੰਨੇ ਮਾਨਾ ਸਹੀ ਸੀ ਰਾਦੇ
ਸਹੀ ਸਹੀ ਯਾਰ 45000 ਰੁਪਈਆ ਹੈ।
45 ਦਾ ਮਿਲਦਾ ਨਹੀਂ।
ਫਿਰ ਹੁਣ ਬਾਕੀ ਤਾਂ ਮੇਰਾ ਤੋਂ ਜਿਵੇਂ ਇੰਨੇ ਭਾਈ ਹੋ ਰਹੇ ਹੋ।
ਕਿੰਨੇ ਲੱਗ ਯਾਰ ਉਹਨਾਂ ਦੱਸ ਉਰਿਆ
ਤੇਈ ਹਜ਼ਾਰ ਲਾਤਾ
ਪਹਿਲਾਂ ਆ ਮੰਡੇ ਆ ਬੈਠੇ ਬਜ਼ੁਰਗ ਜੀ ਨੂੰ ਪੁੱਛ ਲੈ ਇਹਨੇ 25 ਲਾਇਆ ਹੋਇਆ ਪਹਿਲਾਂ ਅੱਜ ਤੋਂ 2 ਮਹੀਨੇ ਹੋ ਗਏ ਇਸੇ ਬੱਕਰੀ ਦੀ। ਹੁਣ ਭਲਾ ਜੀ ਮੈਂ 2000 ਕਿਵੇਂ ਘੱਟ ਕੇ ਦੇ ਦੂੰਗਾ? ਬਾ ਕਿੱਥੇ ਤੋਂ ਵਧਣੇ ਦੇ ਕਿੱਥੇ ਘੱਟ ਹੈ?
ਤਾਇਆ ਮੌਕੇ ਮੌਕੇ ਦੀ ਗੱਲ ਹੁੰਦੀ ਐ
ਉਹ ਬਾ ਫਿਰ ਖੜੀ ਰਹਿਣ ਦੇ ਬਾਬਾ ਮੌਕੇ ਦੀ ਗੱਲ ਆ ਫਿਰ ਖੜੀ ਰਹਿਣ ਦੇ ਮੈਂ ਨਹੀਂ ਦਿੰਦਾ। ਐਦੂ ਘੱਟ ਨਹੀਂ ਮੈਂ ਦਿੰਦਾ।
25 ਤੋਂ ਘੱਟ ਆ।
ਨਾ ਨਾ 35 ਤੋਂ
ਹੋਰ
35 ਤੋਂ
35 ਤੋਂ ਘੱਟ ਨਹੀਂ ਬੱਕਰੀ ਦਿੰਦਾ ਮੈਂ।
ਚਾਰ ਨਗ ਨੇ ਆ ਖੜੇ ਨੇ ਯਾਰ ਵੀਰੇ।
ਚਾਰ ਨਾ ਹੈਗਾ ਮੈਂ ਨਹੀਂ ਉਹ ਫਿਰ ਬੱਕਰੀ ਹੁਣ ਫੇਰ ਨਵੀਂ ਦੁੱਧ ਆ।
ਚਾਰ ਨਾਗਾ ਬਈ।
ਚਾਰ ਮਹੀਨਿਆਂ ਨੂੰ ਫੇਰ ਸੂਵੇਗੀ।
ਠੀਕ ਆ ਨਵੇਂ ਤਾਂ ਦੋ ਹੋ ਗਈ ਹੁਣ। ਠੀਕ ਆ ਲੈ
ਲੈ ਦੇਣੀ ਹੈ।
ਮੁੜ ਕੇ ਨਹੀਂ ਆਉਣਾ ਮੈਂ ਉਹ ਗਏ ਬੇੜਾ ਗਿਆ
ਇਹ ਉਰੀ ਰੱਖ ਦੇ ਫਿਰ ਜੇ ਪੈਸੇ ਨਵੇਂ ਆਏਗਾ ਕਰ
ਹੈ
ਹੈ
ਕਿਵੇਂ ਮੂੰਹ ਜਵਾਨੀ ਨਾਲ ਕੀ ਦੱਸੂ ਸਾਈ ਵਰਾ ਕੀ ਦੱਸੂ?
ਮੂੰਹ ਜਵਾਨੀ ਰੱਖ ਦੇ। ਇੰਨੇ ਬੰਦਾ ਸਾਈ ਫੇਰੇ ਫੜੂਗਾ ਸਾਈ ਨਾ ਸਾਈ ਹੈ?
ਪੰਜ ਸੌ ਹੋਰ ਲੈ ਲੈ ਪੰਜ ਸੌ ਹੋਰ ਲੈ ਲੈ।
ਨਾ ਜੀ।
ਆ ਚੱਕੋ ਹਜ਼ਾਰ ਹੋਰ ਚੱਕੋ ਹਜ਼ਾਰ ਹੋਰ।
ਉਹ ਮਹਾ ਨਹੀਂ। ਨਹੀਂ।
ਫੜਾ ਯਾਰ ਨਹੀਂ ਦੇਣੀ ਨਾ ਦੇ ਤੇਰੀ ਚੀਜ਼ ਹੈ ਕਿਉਂ ਭਾਈ? ਚਲ ਕੋ ਹਾਂ
24 ਲੱਗ ਗਿਆ।
ਤੂੰ ਵੀ ਲੱਗ ਗਿਆ ਤਾਇਆ ਗੱਲ ਸੁਣ ਲੈ ਪੁੱਛਿਆ ਵੀ ਨਹੀਂ 25 ਦੀ ਛੱਡਦਾ ਬੋਲ
24 ਲੱਖ
ਨਾ
ਸਾਢੇ 25 ਦੀ ਹੈ
ਉਹ ਮਹਾ ਨਹੀਂ ਮੈਂ।
ਚੱਲ ਬਸ।
ਸਾਢੇ 25 ਲਾਦਾ ਬਈ ਆ ਬੱਕਰੀ ਤੇ ਜੱਗੀ ਨੇ। ਲੈ ਬਈ ਕਿਵੇਂ ਲੱਗਿਆ ਸੌਦਾ? ਕਮੈਂਟ ਕਰ ਦਿਓ।